ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Sandhu badarpuria dairy farm 'ਚ ਤੁਹਾਡਾ ਸਵਾਗਤ ਹੈ ਜੀ। ਪਹੁੰਚ ਚੁੱਕੇ ਹਾਂ ਆਪਾਂ ਮੰਡੀ ਵੱਲਾ ਵੇਰਕਾ, ਸ਼੍ਰੀ ਅੰਮ੍ਰਿਤਸਰ ਸਾਹਿਬ। ਦਿਲਜਾਨ ਗੁਰਦਾਸਪੁਰੀਏ ਆਏ ਵੀਰ ਹੋਣੀ, ਚੰਗਾ ਟੌਪ ਦਾ ਨਗੀਨਾ ਸੰਨੀ ਨੁਕਰਾ ਘੋੜਾ ਲੈ ਕੇ ਆਏ ਆ ਤੇ ਬਾਈ ਤੋਂ ਡਿਟੇਲ ਪੂਰੀ ਲਵਾਂਗੇ। ਰਿਕੁਐਸਟ ਕਰਾਂਗੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਬਟਨ ਨੂੰ ਆਲ ਤੇ ਸੈੱਟ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜੋ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਕਿਤੋਂ ਵੀ ਖਰੀਦਦਾਰੀ ਕੋਈ ਵੀ ਕਰਨਾ, ਆਪਣੀ ਪੂਰੀ ਜ਼ਿੰਮੇਵਾਰੀ ਤਸੱਲੀ ਕਰਕੇ ਪੈਸੇ ਲਾਉਣੇ ਤੇ ਫਿਰ ਕਰਨਾ ਹੈ। ਠੀਕ ਹੈ ਜੀ। ਸਾਡਾ ਕੰਮ ਹੈ ਵੀਡੀਓ ਬਣਾਉਣਾ, ਤੁਹਾਡਾ ਕੰਮ ਹੈ ਨਰਕ ਤੇ ਪਰਖ ਕਰਨਾ। ਡਿਟੇਲ ਲੈਨੇ ਆ, ਆਓ ਬਾਈ ਨਾਲ ਕੀ ਗੱਲਬਾਤ ਹੈ। ਬਾਈ ਜੀ, ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ, ਠੀਕ ਜੀ?
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਵਧੀਆ ਵੀਰੇ।
ਕੀ ਨਾਮ ਹੈ ਜੀ?
ਜੀ ਮੇਰਾ ਨਾਮ ਭਿੰਦਾ ਗੁਰਦਾਸਪੁਰੀ ਹੈ ਜੀ।
ਭਿੰਦਾ ਗੁਰਦਾਸਪੁਰੀਆ ਜੀ, ਵਾਹ ਜੀ ਵਾਹ।
ਹਾਂਜੀ ਹਾਂਜੀ।
ਤੇ ਵਪਾਰ ਲੈਣ ਦਾ ਕੰਮ ਸੇਲ ਪਰਚੇਜ ਦਾ ਹੀ ਹੈ?
ਨਹੀਂ ਵੀਰੇ, ਸ਼ੌਂਕ ਲਈ ਸਟੱਡ ਫਾਰਮ।
ਸ਼ੌਂਕ ਦੀ ਹੈ ਕਿ ਘਰੇ ਰੱਖਿਆ ਬਾ ਸ਼ੌਂਕ ਲਈ, ਕਿ ਜਿਵੇਂ ਕੋਈ ਭਰਾਈ ਭਰੂਈ ਨੂੰ ਆਉਂਦਾ ਹੈ ਕੋਈ ਘੋੜੀਆਂ ਲੈ ਕੇ?
ਹਾਂਜੀ ਹਾਂਜੀ। ਘਰੇ, ਹਾਂਜੀ ਹਾਂਜੀ। ਇਹਦੀ ਭਾਜੀ ਪੰਦਰਾਂ ਹਜ਼ਾਰ ਮੀਟਿੰਗ ਫੀਸ ਹੈ ਜੀ।
ਫੀਸ ਪੰਦਰਾਂ ਹਜ਼ਾਰ ਰੁਪਈਆ ਲੈਂਦੇ ਜੀ।
ਪੰਦਰਾਂ ਹਜ਼ਾਰ। ਹਾਈਟ ਵੀਰੇ ਪੈਂਹਠ ਪਲੱਸ ਆ ਵੀਰੇ।
ਨਾ ਦਿਲ ਜਾਨ ਰੱਖਿਆ ਤੇ ਦਿਲ ਲੁੱਟੇ ਜਾਂਦਾ ਸਾਰਿਆਂ ਦੇ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਦਾ ਕੱਦ ਹੋ ਗਿਆ ਹੈ?
ਇਹ ਵੀਰੇ ਪੈਂਹਠ ਪਲੱਸ ਹੋ ਗਿਆ ਵੀਰੇ।
ਪੈਂਹਠ। ਉਮਰਾਂ ਕਿੰਨੀ ਹੋ ਗਈ?
ਉਮਰ ਚਾਰ ਸਾਲ ਦਾ ਨਹੀਂ ਆ, ਦੋ ਮਹੀਨੇ ਘੱਟ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ। ਇਹ ਚੇਤਕ ਘੱਲਣ ਵਾਲੇ ਦਾ ਬੱਚਾ ਵੀਰੇ ਡਾਇਰੈਕਟ।
ਠੀਕ ਹੈ। ਕਿੰਦਾ ਬੱਚਾ ਏ?
ਚੇਤਕ ਘੱਲਣ ਵਾਲੇ ਦਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬੱਚੇ ਬੁੱਚੇ ਚੰਗੇ ਗਾ ਆਪਣੇ ਤੇ ਪਾਉਂਦਾ ਤੇ ਜਾਂ?
ਬੱਚੇ ਸੋਹਣੇ। ਹੁਣ ਭਾਈ ਦੋ ਘੋੜੀ, ਇੱਕ ਉਹ ਘੋੜੀ ਮੇਟ ਕਰਾਈ ਹੈ, ਉਹ ਵਾਲੀ ਸਾਹਮਣੇ ਨੀ ਪਈ, ਇਹ ਮੰਡੀ ਦੀ ਕਰਾਈ ਹੈ ਮੇਟ।
ਅੱਛਾ, ਠੀਕ ਹੈ ਜੀ। ਉਹ ਇੱਥੇ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਫੀਸ ਪੰਦਰਾਂ ਹਜ਼ਾਰ ਲੈਂਦੇ ਆ।
ਪੰਦਰਾਂ ਹਜ਼ਾਰ।
ਮੋਬਾਇਲ ਨੰਬਰ ਕੀ ਆ ਆਪ ਜੀ ਦਾ?
eight nine six eight three five eight zero five six.
ਹਾਂਜੀ, ਠੀਕ ਠੀਕ ਹੈ ਜੀ।
ਹਾਂਜੀ।
ਲਓ ਭਾਈ, ਗੁਰਦਾਸਪੁਰੀਆਂ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਚੰਗਾ ਸੋਹਣਾ ਦਿਲ ਜਾਨ ਘੋੜਾ ਜਿਹੜਾ ਚਾਰ ਸਾਲ ਦੀ ਉਮਰ ਦੇ ਵਿੱਚ ਬਾਈ ਕਹਿੰਦਾ ਤੇ ਚੰਗਾ ਸਾਂਭਿਆ ਬਾਈ ਹੋਣਾ, ਪੂਰਾ ਆਪਣੀ ਜਿੰਦ ਜਾਨ ਲਾਈ ਪਈ ਹੈ। ਠੀਕ ਹੈ ਜੀ, ਬਹੁਤ ਖੂਬਸੂਰਤ ਆ ਤੇ ਕਰ ਲਓ ਦਰਸ਼ਨ। ਠੀਕ ਹੈ ਜੀ। ਕਿਸੇ ਨੇ ਵੀ ਗੁਰਦਾਸਪੁਰ ਜਾਂ ਕਿਤੇ ਵੀ ਲੋੜ ਪੈਂਦੀ ਆ ਘੋੜੀ ਭਰਾਉਣ ਦੀ, ਇਹ ਕਨੈਕਟ ਨੰਬਰ ਬਾਈ ਦੇ ਉੱਪਰ ਚੱਲਦੇ ਹੋਣਗੇ। ਸਾਡੇ ਵੱਲੋਂ ਤੇ ਸਾਡੇ ਚੈਨਲ ਵੱਲੋਂ ਸਾਰਿਆਂ ਨੂੰ।
ਇਹ ਸਤਾਰਾਂ ਮਹੀਨਿਆਂ ਦਾ ਹੈ ਭਾਜੀ ਇਹ।
ਹਾਂਜੀ,
ਇਹ ਗਰੂਨੇ ਦਾ ਬੱਚਾ ਵੀਰੇ ਘੋੜਾ।
ਅੱਛਾ ਜੀ, ਠੀਕ ਹੈ ਜੀ,
ਹਾਂਜੀ ਹਾਂਜੀ ਹਾਂਜੀ। ਇਹ ਆਪਣਾ ਭਰਾ ਹੀ ਆ, ਮੁਲਾਜ਼ਮ ਆ, ਹੈਪੀ ਹੈਪੀ ਕਹਿੰਦੇ ਮੁੰਡਾ।
ਠੀਕ ਹੈ ਜੀ। ਇਹ ਦੋਂਦਾ ਹੈਗਾ ਮੂੰਹ ਕਿਉਂਕਿ ਖੀ ਖੀਰਾ ਹੀ ਹੋ ਗਿਆ।
ਹਾਂ, ਇਹ ਖੀਰਾ ਹੀ ਹੈ ਵੀਰੇ ਅਜੇ। ਹਾਂਜੀ ਹਾਂਜੀ।
ਲਓ ਬਈ ਮਿੱਤਰੋ, ਇੱਕ ਇਹ ਵੀ ਲਿਆਂਦਾ ਨਾਲ ਸ਼ੌਂਕੀਆ ਤੌਰ ਤੇ ਵਿਖਾਉਣ ਨੂੰ। ਠੀਕ ਹੈ ਜੀ। ਤੇ ਚੰਗਾ ਸੋਹਣਾ ਮਿੱਤਰੋ, ਤੇ ਇਹ ਵੀ ਚੰਗਾ ਸੋਹਣਾ ਚੈਂਪੀਅਨ ਦਾ ਘੋੜਾ। ਠੀਕ ਹੈ ਜੀ, ਦੂਜੇ ਨੰਬਰ ਤੇ ਆਇਆ। ਤੇ ਸਾਡੇ ਵੱਲੋਂ, ਸਾਡੇ ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।